ਜੇ ਉਹ ਮਰ ਕੇ ਵੀ ਸਾਨੂੰ ਇੱਜ਼ਤ ਕਰ ਦੇ ਗਿਆ, ਆਪਾਂ ਤਾਂ ਕਹਿੰਦੇ ਵਾਹਿਗੁਰੂ ਉਹਦੀ ਵੱਡੀ ਉਮਰ ਕਰਦਾ। ਹਰੇਕ ਦਾ ਹੀ ਫੋਟੋਆਂ ਫੁਟੋਆਂ ਹਰੇਕ ਨੂੰ। ਹੁਣ ਵੀ ਐਡਾ ਕਲਾਕਾਰ ਬਣ ਗਿਆ ਸੀ, ਐਡਾ ਨਹੀਂ ਸੀ ਕੋਈ ਵੀ ਕਿਸੇ ਦਾ ਨਾਲ ਹਾਂ। ਹਰੇਕ ਨੂੰ ਕੁਲੀਰਾ ਚੁਗਣ ਵਾਲੇ ਬਣ ਜਾਂਦੇ, ਉਹਨਾਂ ਨਾਲ ਵੀ। ਇਹੋ ਜਿਹਾ ਤਾਂ ਕੋਈ ਨਾ ਹੀ ਆਉਣਾ ਤੇ ਨਾ ਹੀ ਜੰਮਣਾ, ਹੈ ਨਾ।
Sidhu Moose Wala, ਜਿਸ ਨੇ ਆਪਣੇ ਜਿਉਂਦੇ ਜੀ ਜੋ ਲਿਖਿਆ, ਜੋ ਗਾਇਆ, ਹਰ ਚੀਜ਼ ਨੂੰ ਸੱਚ ਕੀਤਾ ਅਤੇ ਉਸਨੇ ਬਚਪਨ ਤੋਂ ਹੀ ਸੁਪਨਾ ਦੇਖਿਆ ਸੀ ਕਿ ਉਹ ਲੈਜੈਂਡ ਬਣੇਗਾ, ਗਾਇਕੀ ਦੇ ਖੇਤਰ ਵਿੱਚ ਬਹੁਤ ਉੱਚੀ ਜਗ੍ਹਾ ਉੱਪਰ ਜਾਵੇਗਾ ਤੇ ਉਸਨੇ ਥੋੜ੍ਹੇ ਸਮੇਂ ਵਿੱਚ ਗਾਇਕੀ ਦੇ ਖੇਤਰ ਵਿੱਚ ਉਸਨੇ ਪੂਰੀ ਦੁਨੀਆ ਵਿੱਚ Sidhu Moose Wala ਨੇ ਆਪਣਾ ਡੰਕਾ ਵਜਾਇਆ ਤੇ ਅੱਜ ਵੀ 3 ਸਾਲ ਬੀਤ ਜਾਣ ਦੇ ਬਾਅਦ ਵੀ ਲੋਕ ਸਿੱਧੂ ਨੂੰ ਉਸੇ ਤਰ੍ਹਾਂ ਪਿਆਰ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਲਾਸਟ ਰਾਈਡ ਜੋ ਗੀਤ ਵਿੱਚ ਸਿੱਧੂ ਨੇ ਆਪਣੀ ਮੌਤ ਬਾਰੇ ਲਿਖਿਆ ਸੀ ਅਤੇ ਉਸਨੇ ਕਿਹਾ ਸੀ ਕਿ ਅੰਤ ਨੂੰ ਦੇਖ ਤਸਵੀਰਾਂ ਵਿਕਦੀਆਂ, ਤਾਂ ਤਸਵੀਰ ਤੁਸੀਂ ਦੇਖੋਗੇ ਕਿ ਇੱਕ ਪਾਸੇ ਜਿੱਥੇ ਇਹ ਸਿੱਧੂ ਦੀ ਸਮਾਧ ਦੇ ਸਾਹਮਣੇ ਅਨੇਕਾਂ ਹੀ ਦੁਕਾਨਾਂ ਜਿਹੜੀਆਂ ਲਗਾਈਆਂ ਗਈਆਂ ਨੇ, ਪਿੰਡ ਦੇ ਲੋਕਾਂ ਵੱਲੋਂ ਹੀ ਜਿਹੜੀਆਂ ਦੁਕਾਨਾਂ ਲਾਈਆਂ ਗਈਆਂ ਨੇ। ਬੇਸ਼ੱਕ ਸਿੱਧੂ ਨਹੀਂ ਰਿਹਾ, ਕਿਉਂਕਿ ਸਿੱਧੂ ਨੇ ਹਮੇਸ਼ਾ ਆਪਣੇ ਲੋਕਾਂ ਨੂੰ ਰੁਜ਼ਗਾਰ ਦੇਣ ਦੀ ਗੱਲ ਕਹੀ ਸੀ ਅਤੇ ਮੌਤ ਤੋਂ ਬਾਅਦ ਵੀ ਆਪਣੇ ਪਿੰਡ ਦੇ ਲੋਕਾਂ ਨੂੰ ਫੇਰ ਰੁਜ਼ਗਾਰ ਦੇ ਕੇ ਗਿਆ ਤੇ ਪਿੰਡ ਦੇ ਲੋਕਾਂ ਨੇ ਇੱਥੇ ਸਮਾਧ ਦੇ ਸਾਹਮਣੇ ਜਿਹੜੀਆਂ ਦੁਕਾਨਾਂ ਖੋਲ੍ਹੀਆਂ ਤੇ ਦੁਕਾਨਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਚਾਹ ਕੌਫੀ ਦੇ ਕੱਪ ਜਿਸ ਤੇ ਸਿੱਧੂ ਦੀਆਂ ਤਸਵੀਰਾਂ ਪਰਿਵਾਰ ਦੀਆਂ, ਕਿਉਂਕਿ ਉਹ ਆਪਣੇ ਮਾਂ-ਬਾਪ ਨੂੰ ਬਹੁਤ ਪਿਆਰ ਕਰਦਾ ਸੀ, 911 ਦੀਆਂ ਤਸਵੀਰਾਂ, ਛੋਟੇ ਸਿੱਧੂ ਦੀਆਂ ਤਸਵੀਰਾਂ ਵੀ ਜਿਹੜੀਆਂ ਇਹਨਾਂ ਕੱਪਾਂ ਤੇ ਆ ਚੁੱਕੀਆਂ। ਫੋਟੋਆਂ ਜੋ ਤਸਵੀਰਾਂ ਦੀ ਗੱਲ ਕਰਦਾ ਸੀ ਕਿ ਤਸਵੀਰਾਂ ਵਿਕਣਗੀਆਂ, ਉਹ ਤਸਵੀਰਾਂ ਵੱਡੇ ਵੱਡੀਆਂ ਪੋਸਟਰ ਬਣ ਕੇ ਜਾਂ ਫਰੇਮ ਵਿੱਚ ਜੜੀਆਂ ਹੋਈਆਂ ਤਸਵੀਰਾਂ ਇੱਥੋਂ ਲੋਕ ਖਰੀਦ ਕੇ ਲੈ ਜਾਂਦੇ ਹੈ ਔਰ ਚੇਨਾਂ ਔਰ ਬਹੁਤ ਸਕੂਲ ਬੈਗ ਤੱਕ ਹੈ ਜਿਹੜੇ ਸਿੱਧੂ ਦੀ ਤਸਵੀਰ ਨਾਲ ਆਏ ਹੈ। ਰੁਮਾਲ ਬਣੇ ਹੋਏ ਹੈ, ਟੀ-ਸ਼ਰਟਾਂ ਬਣੀਆਂ ਹੋਈਆਂ, ਹਰ ਚੀਜ਼ ਜੋ ਕਿ ਸਿੱਧੂ ਦੀ ਤਸਵੀਰ ਨਾਲ ਜਾਂ ਸਿੱਧੂ ਨਾਲ ਜੋੜ ਕੇ ਇਹ ਜਿਹੜੀਆਂ ਪੂਰਾ ਬਾਜ਼ਾਰ ਲੱਗਿਆ ਹੋਇਆ ਔਰ ਲੋਕ ਇੱਥੋਂ ਆ ਕੇ ਉਵੇਂ ਹੀ 911 ਟਰੈਕਟਰ ਦਾ ਜਿਹੜਾ ਛੋਟੇ ਟਰੈਕਟਰ ਨੇ ਉਹ ਖਰੀਦ ਕੇ ਲੈ ਜਾਂਦੇ ਹੈ, ਟੀ-ਸ਼ਰਟਾਂ ਲੈ ਕੇ ਜਾਂਦੇ ਆ, ਹੋਰ ਸਮਾਨ ਲੈ ਕੇ ਜਾਂਦੇ ਆ। ਤੁਸੀਂ ਦੇਖ ਸਕਦੇ ਹੋ ਵੀ ਇਹ ਉਵੇਂ ਹੀ ਤਸਵੀਰਾਂ ਜਿਹੜੀਆਂ ਵੇਚੀਆਂ ਜਾ ਰਹੀਆਂ। ਸਾਡੇ ਨਾਲ ਮਾਤਾ ਜਿਨ੍ਹਾਂ ਨੇ ਦੁਕਾਨ ਕੀਤੀ ਹੋਈ ਹੈ। ਮਾਤਾ ਜੀ, ਕਿੱਥੋਂ, ਕੀ ਨਾਮ ਹੈ ਤੁਹਾਡਾ,
ਮੇਰਾ ਨਾਂ ਤਾਂ ਬਲਜੀਤ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੂਸੇ ਦੇ ਰਹਿਣਾ।
ਤੇ ਸਿੱਧੂ ਤਾਂ ਤੁਸੀਂ ਬਹੁਤ ਛੋਟਾ ਦੇਖਿਆ ਤੇ ਅੱਜ ਤਸਵੀਰਾਂ ਕਿੰਨੀਆਂ ਕੁ ਵਿਕਦੀਆਂ, ਕੀ ਕਹਿਣਾ ਚਾਹੋਗੇ?
ਵਧੀਆ ਸੀ ਵੀਰੇ ਉਹ, ਵਧੀਆ ਤਸਵੀਰਾਂ ਵੇਚਦੇ ਆ ਵਿਚਾਰੇ ਦੀਆਂ। ਚੱਲ ਆਪਾਂ ਤਾਂ ਕਹਿੰਦੇ ਮਹਾਰਾਜ ਵੱਡੀ ਉਮਰ ਕਰਦਾ ਵਿਚਾਰੇ ਦੀ, ਹੈ ਨਾ। ਮਹਾਰਾਜ ਆਪਦੀ ਤੰਦਰੁਸਤੀ ਰੱਖਦਾ, ਜੇ ਉਹ ਮਰ ਕੇ ਵੀ ਸਾਨੂੰ ਜਸਕਾਰ ਦੇ ਗਿਆ, ਆਪਾਂ ਤਾਂ ਕਹਿੰਦੇ ਵਾਹਿਗੁਰੂ ਉਹਦੀ ਵੱਡੀ ਉਮਰ ਕਰਦਾ ਹੈਂ। ਆਪਾਂ ਨੂੰ ਤਾਂ ਇਸ ਕੰਮ ਦੀ ਲੋੜ ਨਹੀਂ ਸੀ, ਠੀਕ ਹੈ। ਜੇ ਬਣ ਕੇ ਆ ਗਿਆ ਤਾਂ ਅਸੀਂ ਵੀ ਵੇਚਣ ਲੱਗ ਗਏ ਪੁੱਤ।
ਕਿੰਨੀਆਂ ਕੁ ਜਿਹੜੀਆਂ ਤਸਵੀਰਾਂ ਜਾਂ ਕਿੰਨਾ ਕੁ ਸਮਾਨ ਇੱਥੇ ਰੋਜ਼ ਵਿਕਦਾ ਹੈ ਇੱਥੇ?
ਰੋਜ਼ ਆਈ ਜਾਂਦੀ ਹੈ ਦੁਨੀਆ, ਆਈ ਜਾਂਦੀ ਜਾਈ ਜਾਂਦੀ ਹੈ। ਜਿਹਨੂੰ ਲੋੜ ਪੈਂਦੀ ਹੈ ਸ਼ਰਟ ਵੀ ਲੈ ਜਾਂਦਾ, ਫੋਟੋ ਲੈ ਜਾਂਦਾ, ਕੋਈ ਕੱਪ ਲੈ ਜਾਂਦਾ।
ਛੋਟੇ ਸਿੱਧੂ ਦੀਆਂ ਫੋਟੋਆਂ ਵੀ ਆ ਗਈਆਂ ਹੈ।
ਹਾਂਜੀ, ਹਾਂ, ਲੱਗੀ ਪਈ ਸਿੱਧੂ ਨਾਲ ਵੱਡੇ ਨਾਲ।
ਹਾਂਜੀ।
ਹਾਂ।
ਕਿਵੇਂ ਤੁਸੀਂ ਤਾਂ ਬਹੁਤ ਛੋਟਾ ਦੇਖਿਆ, ਕੀ ਕਹਿੰਦਾ ਹੁੰਦਾ ਸੀ ਗੱਗੂ ਕਹਿੰਦੇ ਸੀ ਤੁਸੀਂ ਪਿੰਡ ਦੇ ਲਈ ਤਾਂ ਗੱਗੂ ਸੀ, ਸਿੱਧੂ ਨਹੀਂ ਸੀ।
ਹਾਂ, ਗੱਗੂ, ਅਸੀਂ ਤਾਂ ਗੱਗੂ ਕਹਿੰਦੇ ਹਾਂ। ਹਾਂ, ਅਸੀਂ ਤਾਂ ਸਾਰੀ ਗੱਗੂ ਕਹਿੰਦੇ ਹਾਂ ਉਹਨੂੰ।
ਹਾਂ, ਕੀ ਕੀ ਕਹਿੰਦਾ ਹੁੰਦਾ ਸੀ ਜਦੋਂ ਛੋਟਾ ਖੇਡਦਾ ਸੀ ਜਾਂ ਗਲੀਆਂ ਮੁਹੱਲਿਆਂ 'ਚ ਤੁਹਾਨੂੰ ਮਿਲਦਾ ਸੀਗਾ ਤੁਸੀਂ ਤੇ?
ਉਹ ਵੀਰੇ ਪਹਿਲਾਂ ਤੋਂ ਹੀ ਪੜ੍ਹਦਾ ਹੀ ਸੀਗਾ ਵਿਚਾਰੇ ਦੀ ਸੁਰਤੀ ਸਕੂਲਾਂ ਸਕਾਲਾਂ 'ਚ ਹੀ ਸੰਭਲੀ ਸੀ। ਮਗਰੋਂ ਜਵਾਕਾਂ ਜਵੂਕਾਂ ਨਾਲ ਖੇਡਦਾ ਤੁਰਿਆ ਫਿਰਦਾ ਵਿਚਾਰਾ, ਫਿਰ ਇਹ ਤੇਰੇ ਕਲਾਕਾਰ ਬਣ ਗਿਆ। ਉਦੋਂ ਬਾਅਦ ਸਾਡੇ ਪਿੰਡ ਨੇ ਸਰਪੰਚ ਬਣਾਤਾ ਸੀ, ਹੁਣ ਸਰਪੰਚ ਸੀਗਾ ਜਦੋਂ ਨਿੱਕੇ।
ਮਾਤਾ ਜੀ, ਤੁਸੀਂ ਸਿੱਧੂ ਦਾ ਜਿਹੜਾ ਛੋਟਾ ਬਚਪਨ ਦੇਖਿਆ, ਕਹਿੰਦੇ ਵੀ ਪਰਿਵਾਰ 'ਚ ਬਹੁਤ ਗਰੀਬੀ ਸੀ, ਹੁਣ ਹਵੇਲੀਆਂ ਵਾਲਾ ਹੋਇਆ ਸੀਗਾ। ਕਿਹੋ ਜਿਹਾ ਪਰਿਵਾਰ ਸੀਗਾ, ਕਦੋਂ ਕੀ
ਹਾਂਜੀ ਹਾਂਜੀ, ਵਧੀਆ ਵਿਚਾਰੇ ਨਰਮ ਸੀਗੇ, ਵਧੀਆ। ਉਹਦੇ ਪਿਓ ਤਾਂ ਤੇਲ ਵਾਲੀ ਗੱਡੀ ਤੇ ਲੱਗਿਆ ਹੋਇਆ ਸੀ, ਅੱਗ ਬੁਝਾਉਣ ਵਾਲੀ ਤੇ। ਪਹਿਲਾਂ ਫੌਜੀ ਸੀਗਾ, ਫਿਰ ਉਹਦੇ ਬਾਅਦ ਤੇਲ ਵਾਲੀ ਤੇ ਲੱਗ ਗਿਆ ਸੀ।
ਕਿਹੋ ਜਿਹਾ ਪਰਿਵਾਰ ਹੈ?
ਵਧੀਆ ਪਰਿਵਾਰ ਸੀਗਾ ਵੀਰੇ। ਉਹ ਖਰੇ ਇਹਦੀ ਦਾਦੀ ਤਾਂ ਵਿਚਾਰੀ ਬਥੇਰੀ ਗਰੀਬੀ ਸੀ, ਆ ਹੁਣ ਹੀ ਮਾੜੇ ਜਿਹੇ ਮਹਾਰਾਜ ਨੇ ਸੌਖੇ ਕਰੇ ਸੀ ਉਹਨੂੰ, ਵਾਹਿਗੁਰੂ ਨੇ। ਚੱਲ ਵਾਹਿਗੁਰੂ ਵੀ ਨੀ ਵਿਚਾਰਾ ਮਾੜੀ ਕਰੀ ਗੱਲ ਕਰ, ਬੰਦੇ ਵੈਰੀ ਬਣ ਗਏ ਵਿਚਾਰੇ।
ਜਿਹੜਾ ਜਿਹੜਾ ਕੁਛ ਸਿੱਧੂ ਸੋਚਦਾ ਸੀਗਾ ਵੀ ਮੈਂ ਹਵੇਲੀ ਬਣਾਉਂਗਾ, ਮੈਂ ਇਹ ਕਰੂੰਗਾ, ਉਹ ਕੀਤਾ, ਪਰ ਪਰਿਵਾਰ ਨੂੰ ਛੱਡ ਗਿਆ, ਆਪ ਤਾਂ ਰਹਿ ਨਹੀਂ ਸਕਿਆ।
ਉਹੀ। ਹਾਂਜੀ। ਰਾਤ
ਕਿਵੇਂ ਦੇਖਦੇ ਹੋ?
ਕਿਵੇਂ ਦੇਖਣਾ ਸੀ ਪੁੱਤ, ਦੇਖਿਆ ਨੀ ਜਾਂਦਾ ਨਾ, ਸਾਥੋਂ ਗੱਲ ਵੀ ਨੀ ਹੁੰਦੀ ਉਹਦੀ। ਆ ਤੁਸੀਂ ਪੁੱਛਦੇ ਆ ਜਿਹੜੇ ਆਉਂਦੇ ਆ ਵੀਡੀਓ ਵਾਲੇ, ਸਾਥੋਂ ਗੱਲ ਨੀ ਆਉਂਦੀ ਕੋਈ ਉਹਦੀ, ਬੋਲਿਆ ਨੀ ਜਾਂਦਾ।
ਤੁਹਾਨੂੰ ਲੱਗਦਾ ਵੀ ਸਿੱਧੂ ਦੀ ਜਿਹੜੀ ਚੜ੍ਹਾਈ ਹੈ ਉਹੀ ਉਹਦਾ ਮੌਤ ਦਾ ਕਾਰਨ ਬਣ ਗਈ, ਜਿਵੇਂ ਪਰਿਵਾਰ ਕਹਿੰਦਾ ਹੈ?
ਹਾਂਜੀ ਹਾਂਜੀ, ਉਵੇਂ ਜਿਹੀ ਬਣੀ ਹੋਣੀ, ਜਿਵੇਂ ਕਹੀ ਜਾਂਦਾ ਸੀ ਪਹਿਲਾਂ, ਆਪ ਹੀ ਵੀ ਕਹਿੰਦਾ ਸੀ ਉਵੇਂ ਬੀਤ ਗਈਆਂ ਵਿਚਾਰੇ ਨਾਲ, ਸਾਥੋਂ ਬੋਲਿਆ ਨੀ ਜਾਂਦਾ ਉਹਦੇ, ਬਸ ਉਹਦੀਆਂ ਗੱਲਾਂ ਹੀ ਨਹੀਂ ਹੁੰਦੀਆਂ। ਹਾਂ, ਸਾਥੋਂ ਦੱਸਿਆ ਨੀ ਜਾਂਦਾ।
ਕੀ ਕਹਿੰਦਾ ਕੀ ਹੁੰਦਾ ਸੀ ਛੋਟਾ ਜੀ ਗੱਗੂ ਹੁੰਦਾ?
ਕਹਿਣਾ ਕਿਸੇ ਸਕੂਲ ਵਗ ਜਾਂਦਾ, ਜਵਾਕਾਂ ਨਾਲ ਸਾਡੇ ਵਿਹੜੇ 'ਚ ਖੇਡਦਾ ਤੁਰਿਆ ਫਿਰਦਾ।
ਕਹਿੰਦੇ ਸ਼ਰਾਰਤ ਬਹੁਤ ਕਰਦਾ ਸੀਗਾ।
ਹਾਂਜੀ, ਖੇਡਦਾ ਹਰੇਕ ਦਾ ਹੀ ਫੋਟੋਆਂ ਫੁੱਟੋਆਂ ਹਰੇਕ ਨਾਲ। ਹੁਣ ਵੀ ਐਡਾ ਕਲਾਕਾਰ ਬਣ ਗਿਆ ਸੀ, ਐਡਾ ਨਹੀਂ ਸੀ ਕੋਈ ਵੀ ਕਿਸੇ ਨਾਲ ਨਾਲ ਹਾਂ। ਹਰੇਕ ਨੂੰ ਕੁਲੀਰਾ ਚੁਗਣ ਵਾਲੇ ਵਗ ਜਾਂਦੇ ਉਹਨਾਂ ਨਾਲ ਵੀ, ਕੋਈ ਵਿਆਹ ਢੰਗ 'ਚ ਆ ਜਾਂਦੇ ਉਹਨਾਂ ਨਾਲ ਵੀ, ਕੋਈ ਮਿਲਣ ਵਗ ਜਾਂਦਾ ਪਿੰਡ 'ਚ ਆ ਜਾਂਦਾ ਸਾਡੇ ਮੂਸੇ ਦਾ, ਉਹ ਵੀ ਆਂਦੇ ਫੋਟੋ ਲਾ ਕੇ ਆਉਂਦੇ, ਬੈਠਾ ਹੁੰਦਾ ਬਸ ਉਹਦੀ ਆ ਜਾਂਦਾ ਕਰਨ।
ਮੈਂ ਤਾਂ ਜਦੋਂ ਸਿੱਧੂ ਬਹੁਤ ਵੱਡਾ ਕਲਾਕਾਰ ਬਣ ਗਿਆ ਸੀ, ਲੋਕ ਦੁਨੀਆ ਇਹਨਾਂ ਨਾਲ ਫੋਟੋਆਂ ਖਿਚਾਉਂਦੀ ਸੀ, ਉਦੋਂ ਤੁਹਾਨੂੰ ਮਿਲਦਾ ਸੀ, ਉਦੋਂ ਕੀ ਕਹਿੰਦਾ ਹੁੰਦਾ ਸੀ?
ਉਦੋਂ ਕੁਛ ਨਹੀਂ ਸੀ ਕਹਿੰਦਾ ਹੁੰਦਾ, ਬਸ ਆਹੀ ਗੱਲਾਂ ਕਰਦਾ ਹੁੰਦਾ ਸੀ।
ਮਿਲਦਾ ਸੀ,
ਹਾਂ, ਜੇ ਸਰਪੰਚ ਬਣਾ ਸੀ ਉਦੋਂ ਵੀ ਵਧੀਆ ਸੀ ਵਿਚਾਰਾ, ਸਾਡੇ ਨਾਲ ਤਾਂ ਹੱਸਦਾ ਹੀ ਰਹਿੰਦਾ ਸਾਰਾ ਦਿਨ।
ਧਰਤੀ ਨਾਲ ਜੁੜਿਆ ਹੋਇਆ।
ਹਾਂ, ਗਰੀਬ ਗੁਰਬੇ ਨਾਲ ਵੀ ਜੁੜਿਆ ਸੀ, ਜਵਾਕਾਂ ਨਾਲ ਵੀ, ਪਿਆਰ ਕਰਦਾ ਸੀ ਹਰੇਕ ਦਾ ਉਹ।
ਪਿੰਡ 'ਚ ਵੀ ਕਹਿੰਦੇ ਬਹੁਤ ਦੀ ਮਦਦ ਕਰਦਾ।
ਹਾਂ, ਬਹੁਤ ਕਰਦਾ ਸੀ, ਹਾਂ, ਬਥੇਰੀ ਵਧੀਆ ਸੀ। ਇਹੋ ਜਿਹਾ ਤਾਂ ਕੋਈ ਨਾ ਹੀ ਆਉਣਾ ਤੇ ਨਾ ਹੀ ਜੰਮਣਾ, ਹੈ ਨਾ। ਆਹ ਵੀ ਹੋ ਗਿਆ ਬੱਚਾ, ਇਹ ਵੀ ਨਿਆਣਾ ਹਲੇ, ਇਹ ਕਿੱਥੋਂ ਜਿੰਨਾ ਚਿਰ ਹੁਣ ਐਡਾ ਗੱਭਰੂ ਜਵਾਨ ਮੁੱਕ ਗਿਆ, ਉਹ ਕਦੋਂ ਹੈ ਨਾ ਪਿੱਛੇ ਪੈ ਗਿਆ ਕੰਮ। ਹਾਂ।
ਬਿਲਕੁਲ। ਬਿਲਕੁਲ, ਇਹ ਅਸੀਂ ਜਿਹੜੇ ਪਿੰਡ ਦੇ ਬੀਬੀ ਜੀ ਨੇ ਦੱਸਿਆ ਵੀ ਬੇਸ਼ੱਕ ਉਹ ਸਿੱਧੂ ਇਸ ਦੁਨੀਆ ਵਿੱਚ ਨਹੀਂ ਰਿਹਾ, ਉਹਨਾਂ ਨੂੰ ਰੁਜ਼ਗਾਰ ਦੇ ਗਿਆ, ਤਸਵੀਰਾਂ ਇੱਥੇ ਵਿਕਦੀਆਂ ਨੇ, ਪਰ ਸਿੱਧੂ ਨੇ ਜਿਉਂਦੇ ਵੀ ਉਹਨਾਂ ਦੀ ਬਾਂਹ ਫੜੀ ਸੀ ਤੇ ਹੁਣ ਮੌਤ ਤੋਂ ਬਾਅਦ ਵੀ ਉਸੇ ਤਰ੍ਹਾਂ ਜਿਹੜਾ ਸਿੱਧੂ ਰੁਜ਼ਗਾਰ ਦੇ ਗਿਆ।
ਹਾਂ।
ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਇਹ ਸਿੱਧੂ ਦੇ ਫੋਟੋਆਂ ਨਾਲ ਰੁਮਾਲ ਬਣਾਏ ਗਏ ਨੇ, ਬੈਗ ਬਣਾਏ ਗਏ ਹੈ, ਟਰੈਕਟਰ, ਟਰਾਲੀ, ਹਰ ਚੀਜ਼ ਹੈ ਜਿਹੜੀ ਸਿੱਧੂ ਦੇ ਫੋਟੋ ਜਾਂ ਸਿੱਧੂ ਦੇ 911 ਜਾਂ ਲੈਜੈਂਡ ਸਿੱਧੂ, ਨਿੱਕਾ ਸਿੱਧੂ, ਇਸ ਤਰ੍ਹਾਂ ਦੀਆਂ ਅਨੇਕਾਂ ਤਸਵੀਰਾਂ ਨੇ ਜੋ ਲਗਾਤਾਰ ਰੋਜ਼ ਸਿੱਧੂ ਦੇ ਚਾਹਣ ਵਾਲੇ ਇੱਥੋਂ ਖਰੀਦ ਕੇ ਜਾਂਦੇ ਆ ਤੇ ਇਹ ਪਿੰਡ ਵਾਲਿਆਂ ਨੂੰ ਸਿੱਧੂ ਨੇ ਮੌਤ ਤੋਂ ਬਾਅਦ ਵੀ ਹੈ ਜਿਹੜਾ ਰੁਜ਼ਗਾਰ ਦਿੱਤਾ ਹੈ। ਹੁਣ ਦੇਖਣਾ ਹੋਵੇਗਾ ਕਿ ਜਿੱਥੇ ਪਰਿਵਾਰ ਅਤੇ ਸਿੱਧੂ ਦੇ ਚਾਹਣ ਵਾਲੇ ਸਿੱਧੂ ਲਈ ਇਨਸਾਫ ਦੀ ਮੰਗ ਕਰ ਰਹੇ ਨੇ, ਉੱਥੇ ਦੇਖਣਾ ਹੋਵੇਗਾ ਕਿ ਸਿੱਧੂ ਦੇ ਪਰਿਵਾਰ ਅਤੇ ਚਾਹਣ ਵਾਲਿਆਂ ਨੂੰ ਇਨਸਾਫ ਕਦੋਂ ਮਿਲਦਾ ਹੈ। ਨਵਦੀਪ ਆਹਲੂਵਾਲੀਆ, PTC news, Mansa.